ਬਾਬਾ ਜੀ ਦੀ ਪਿਆਰੀ ਸੰਗਤ ਜੀ, ਰਾਧਾ ਸੁਆਮੀ। ਇਸ ਸਾਖੀ ਦੁਆਰਾ ਸਾਨੂੰ ਇਹ ਸਮਝਾਇਆ ਗਿਆ ਹੈ ਕਿ ਹਜ਼ੂਰ ਮਹਾਰਾਜ ਸਾਵਣ ਸਿੰਘ ਜੀ ਸਮੇਂ ਲੋਕ ਬਹੁਤ ਸਿੱਧੇ ਸਾਦੇ ਹੁੰਦੇ ਸਨ। ਲੋਕ ਜ਼ਿਆਦਾ ਲੜਾਈ ਝਗੜਿਆਂ ਵਿੱਚ ਨਹੀਂ ਪੈਂਦੇ ਸਨ ਅਤੇ ਗੁਰੂ ਜੀ ਜਿਹੜਾ ਵੀ ਹੁਕਮ ਕਰਦੇ ਸਨ, ਉਹਨਾਂ ਨੂੰ ਪੂਰੀ ਲਗਨ ਨਾਲ ਮੰਨਦੇ ਸਨ ਅਤੇ ਉਹ ਉਹੀ ਕੰਮ ਕਰਨ ਲੱਗ ਜਾਂਦੇ ਸਨ। ਪਰ ਜੇਕਰ ਅੱਜ ਦੇ ਸਮੇਂ ਵਿੱਚ ਦੇਖਿਆ ਜਾਵੇ ਤਾਂ ਸਾਡੇ ਵਿੱਚੋਂ ਕਈ ਇਸ ਤਰ੍ਹਾਂ ਦੇ ਕਈ ਇਸ ਤਰ੍ਹਾਂ ਦੇ ਇਨਸਾਨ ਹਨ ਜਿਹੜੇ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਵਿਚਾਰ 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 ਕਰਨ ਲੱਗ ਜਾਂਦੇ ਹਨ ਅਤੇ ਆਪਣੀ ਬੁੱਧੀ ਤੋਂ ਪੁੱਛਣ ਲੱਗ ਜਾਂਦੇ ਹਨ ਕਿ ਇਹ ਕੰਮ ਮੇਰੇ ਲਈ ਸਹੀ ਹੋਵੇਗਾ ਜਾਂ ਨਹੀਂ। ਅਸੀਂ ਅਸੀਂ ਵਿਚਾਰਾਂ ਵਿੱਚ ਪੈ ਜਾਂਦੇ ਹਾਂ, ਪਰ ਉਸ ਸਮੇਂ ਇਸ ਤਰ੍ਹਾਂ ਨਹੀਂ ਹੁੰਦਾ ਸੀ, ਕਿਉਂਕਿ ਬਾਬਾ ਜੀ ਜਿਹੜਾ ਵੀ ਹੁਕਮ ਸੰਗਤ ਨੂੰ ਕਰਦੇ ਸਨ ਤਾਂ ਸੰਗਤ ਬਿਨਾਂ ਕਿਸੇ ਸਵਾਲ ਤੋਂ ਉਹੀ ਕੰਮ ਕਰਨ ਵਿੱਚ ਲੱਗ ਜਾਂਦੀ ਸੀ। ਇਸ ਕਰਕੇ ਹੀ ਲੋਕ ਸਿੱਧੇ ਸਾਦੇ ਸਿੱਧੇ ਸਾਦੇ ਹੋਣ ਕਰਕੇ ਸੰਗਤ ਦਾ ਧਿਆਨ ਵੀ ਜਲਦੀ ਹੀ ਸੰਗਤ ਦਾ ਧਿਆਨ ਵੀ ਜਲਦੀ ਹੀ ਲੱਗ ਜਾਂਦਾ ਸੀ, ਕਿਉਂਕਿ ਸਤਿਗੁਰੂ ਜਦੋਂ ਵੀ ਉਹਨਾਂ ਨੂੰ ਸਮਝਾਉਂਦੇ ਸਨ ਤਾਂ ਸਮਝਾਉਂਦੇ ਸਨ ਤਾਂ ਸੰਗਤ ਉਸ ਤਰ੍ਹਾਂ ਹੀ ਕਰਨ ਵਿੱਚ ਲੱਗ ਜਾਂਦੀ ਸੀ। ਜੇਕਰ ਉਹਨਾਂ ਨੂੰ ਕਿਹਾ ਜਾਂਦਾ ਸੀ ਕਿ ਇੰਨੇ ਕਿੰਨਾ ਟਾਈਮ ਤੱਕ ਕਿੰਨੇ ਟਾਈਮ ਤੱਕ ਤੁਸੀਂ ਭਜਨ ਸਿਮਰਨ 'ਤੇ ਬੈਠਣਾ ਹੈ, ਤੁਸੀਂ ਗੁਰੂ ਦੇ ਇਸ ਹੁਕਮ ਨੂੰ ਸਭ ਤੋਂ ਉੱਪਰ ਰੱਖ ਕੇ ਭਜਨ ਸਿਮਰਨ ਭਜਨ ਸਿਮਰਨ ਕਰਨਾ ਹੈ ਅਤੇ ਗੁਰੂ ਦੇ ਹੁਕਮ ਦੀ ਪਾਲਣਾ ਅਤੇ ਉਹ ਗੁਰੂ ਦੇ ਹੁਕਮ ਦੀ ਪਾਲਣਾ ਕਰਦੇ ਸਨ ਅਤੇ ਆਪਣੇ ਗੁਰੂ ਦੇ ਭਾਣੇ ਨੂੰ ਮੰਨਦੇ ਸਨ, ਕਿਉਂਕਿ ਉਹਨਾਂ ਦਾ ਆਪਣੇ ਸਤਿਗੁਰੂ ਦੇ ਨਾਲ ਬਹੁਤ ਪਿਆਰ ਹੁੰਦਾ ਸੀ। ਇਸ ਕਰਕੇ ਹੀ ਉਸ ਸਮੇਂ ਮਹਾਰਾਜ ਹਜ਼ੂਰ ਸਿੰਘ ਜੀ ਹਜ਼ੂਰ ਸਿੰਘ ਜੀ ਨੇ ਬਹੁਤ ਜ਼ਿਆਦਾ ਸੰਗਤ ਨੂੰ ਸੰਗਤ ਨੂੰ ਗੁਰੂ ਦੇ ਨਾਲ ਮਿਲਾਇਆ ਸੀ, ਉਸ ਮਾਲਕ ਦਾ ਰਸਤਾ ਦਿਖਾਇਆ, ਗੁਰੂ ਦੇ ਮਾਰਗ 'ਤੇ ਉਸ ਮਾਲਕ ਦਾ ਰਸਤਾ ਵਿਖਾਇਆ ਕਿ ਗੁਰੂ ਦੇ ਮਾਰਗ 'ਤੇ ਚੱਲੋ, ਤੁਸੀਂ ਆਪਣੇ ਜੀਵਨ ਨੂੰ ਸਫਲ ਬਣਾ ਲਵੋਗੇ। ਜੇਕਰ ਸੰਗਤ ਗੁਰੂ ਦੇ ਭਾਣੇ ਨੂੰ ਮੰਨਦੀ ਹੈ ਤਾਂ ਉਹਨਾਂ ਦੀ ਸੇਵਾ ਕਰਦੀ ਹੈ ਤਾਂ ਉਹ ਆਪਣੇ ਗੁਰੂ ਤੋਂ ਆਪਣੇ ਗੁਰੂ ਆਪਣੇ ਗੁਰੂ ਨੂੰ ਜਲਦੀ ਹੀ ਹਾਸਲ ਕਰ ਲੈਂਦੇ ਸਨ। ਅੱਜ ਦੇ ਸਮੇਂ ਅਸੀਂ ਅਸੀਂ ਅੱਜ ਦੇ ਸਮੇਂ ਅਸੀਂ ਸਤਿਗੁਰੂ ਨੂੰ ਪਿਆਰ ਕਰਦੇ ਹਾਂ, ਪਰ ਤਾਂ ਵੀ ਅਸੀਂ ਕਈ ਵਹਿਮਾਂ ਭਰਮਾਂ ਵਿੱਚ ਫਸ ਜਾਂਦੇ ਹਾਂ ਅਤੇ ਅਸੀਂ ਮੰਨਦੇ ਹਾਂ ਕਿ ਇਹ ਜੋ ਕੁਝ ਵੀ ਹੋ ਰਿਹਾ ਹੈ, ਕਿ ਇਹ ਜੋ ਕੁਝ ਵੀ ਕਹਿ ਰਹੇ ਹਨ, ਉਹ ਮੇਰੇ ਮੇਰੀ ਜ਼ਰੂਰਤ ਨਹੀਂ ਹੈ ਅਤੇ ਅਸੀਂ ਸੋਚਦੇ ਹਾਂ ਕਿ ਉਹਨਾਂ ਦਾ ਉਹਨਾਂ ਦਾ ਕੰਮ ਤਾਂ ਬੋਲਣਾ ਅਤੇ ਕਹਿਣਾ ਹੈ, ਇਹ ਮੇਰੇ 'ਤੇ ਨਿਰਭਰ ਕਰਦਾ ਹੈ ਕਿ ਮੈਂ ਕਰਨਾ ਹੈ ਜਾਂ ਨਹੀਂ। ਪਰ ਉਸ ਸਮੇਂ ਮੈਂ ਜੇਕਰ ਸਤਿਗੁਰੂ ਪਰ ਉਸ ਸਮੇਂ ਜੇਕਰ ਸਤਿਗੁਰੂ ਆਪਣੀ ਸੰਗਤ ਨੂੰ ਕਹਿ ਦਿੰਦੇ ਸਨ ਕਿ ਅੱਜ ਪੂਰਾ ਦਿਨ ਭਜਨ ਸਿਮਰਨ 'ਤੇ ਬੈਠਣਾ ਹੈ, ਤਾਂ ਉਹ ਗੁਰੂ ਦੇ ਹੁਕਮ ਨੂੰ ਮੰਨਣ ਦੇ ਮੰਨਣ ਦੇ ਲਈ ਹਮੇਸ਼ਾ ਹੀ ਤਿਆਰ ਰਹਿੰਦੇ ਸਨ। ਉਹਨਾਂ ਦਾ ਸਿੱਧਾ ਜੀਵਨ ਹੀ ਪਰਮਾਤਮਾ ਨੂੰ ਪਾ ਲੈਂਦਾ ਸੀ। ਉਹ ਬਿਲਕੁਲ ਇੱਕ ਛੋਟੇ ਬੱਚੇ ਵਾਂਗ ਹੀ ਸਨ। ਇਸ ਕਰਕੇ ਹੀ ਸਾਨੂੰ ਕਿਹਾ ਜਾਂਦਾ ਹੈ ਕਿ ਜੇਕਰ ਅਸੀਂ ਪਰਮਾਤਮਾ ਨੂੰ ਮਿਲਣਾ ਚਾਹੁੰਦੇ ਹਾਂ ਤਾਂ ਬੱਚੇ ਦੀ ਤਰ੍ਹਾਂ ਹੋ ਜਾਵੋ ਅਤੇ ਆਪਣੀ ਮਨਮਰਜ਼ੀ ਕਰਨੀ ਆਪਣੀ ਮਨਮਰਜ਼ੀ ਕਰਨੀ ਛੱਡ ਦਿਓ ਅਤੇ ਸਤਿਗੁਰੂ ਦੇ ਭਾਣੇ ਵਿੱਚ ਰਹਿਣਾ ਸਿੱਖਣਾ ਚਾਹੀਦਾ ਹੈ। ਇਸ ਕਰਕੇ ਕਿਹਾ ਜਾਂਦਾ ਹੈ ਕਿ ਬੱਚੇ ਪਰਮਾਤਮਾ ਦਾ ਰੂਪ ਹੁੰਦੇ ਹਨ, ਕਿਉਂਕਿ ਉਹ ਬਿਲਕੁਲ ਸਿੱਧੇ ਸਾਦੇ ਹੁੰਦੇ ਹਨ। ਉਹਨਾਂ ਨੂੰ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਉਹ ਉਵੇਂ ਹੀ ਕਰਨ, ਉਹਨਾਂ ਨੂੰ ਜਿਵੇਂ ਕਿਹਾ ਜਾਂਦਾ ਹੈ, ਉਹ ਉਵੇਂ ਹੀ ਕਰਨ ਲੱਗ ਜਾਂਦੇ ਹਨ। ਇਸ ਸਮੇਂ ਅਸੀਂ ਇੰਨੇ ਉਲਝੇ ਹੋਏ ਹਾਂ ਕਿ ਵਹਿਮਾਂ ਭਰਮਾਂ ਵਿੱਚ ਫਸੇ ਰਹਿੰਦੇ ਹਾਂ। ਸਾਨੂੰ ਆਪਣੇ ਸਤਿਗੁਰੂ ਦਾ ਹੁਕਮ ਵੀ ਸਮਝ ਨਹੀਂ ਆਉਂਦਾ ਅਤੇ ਨਾ ਹੀ ਸਾਨੂੰ ਇਹ ਪਤਾ ਚੱਲਦਾ ਹੈ ਕਿ ਅਸੀਂ ਆਪਣੇ ਜੀਵਨ ਵਿੱਚ ਕੀ ਕਰਨਾ ਚਾਹੁੰਦੇ ਹਾਂ, ਕਿਉਂਕਿ ਕਰਨਾ ਚਾਹੁੰਦੇ ਹਾਂ ਅਤੇ ਮਨ ਸਾਡੇ ਤੋਂ ਕੀ ਕੁਝ ਕਰਾ ਰਿਹਾ ਹੋਵੇ। ਅਸੀਂ ਆਪਣੇ ਮਨ ਦੀ ਸੁਣ ਕੇ ਪਿੱਛੇ ਲੱਗ ਜਾਂਦੇ ਹਾਂ। ਇਸ ਤਰ੍ਹਾਂ ਹੀ ਇੱਕ ਬੀਬੀ ਹੁੰਦੀ ਸੀ। ਉਹ ਬਿਲਕੁਲ ਸਧਾਰਨ ਜੀਵਨ ਬਤੀਤ ਕਰਦੀ ਸੀ ਅਤੇ ਕਿਸੇ ਤੋਂ ਵੀ ਸਵਾਲ ਨਹੀਂ ਪੁੱਛਦੀ ਸੀ ਅਤੇ ਜੋ ਕੁਝ ਉਸ ਨੂੰ ਕਰਨ ਦੇ ਲਈ ਕਿਹਾ ਜਾਂਦਾ ਸੀ, ਉਹ ਚੁੱਪਚਾਪ ਉਹੀ ਸੇਵਾ ਕਰਨ ਲੱਗ ਜਾਂਦੀ ਸੀ। ਜੇਕਰ ਉਸ ਨੂੰ ਬੋਲਿਆ ਜਾਂਦਾ ਸੀ ਕਿ ਢਾਈ ਘੰਟੇ ਸਿਮਰਨ ਕਰਨਾ ਹੈ, ਤਾਂ ਉਹ ਢਾਈ ਘੰਟੇ ਸਿਮਰਨ 'ਤੇ ਬੈਠਦੀ ਸੀ। ਤਾਂ ਤਾਂ ਉਹ ਹਮੇਸ਼ਾ ਹੁਕਮਾਂ ਦੀ ਪਾਲਣਾ ਕਰਦੀ ਸੀ ਅਤੇ ਸਤਿਗੁਰੂ ਦੇ ਭਾਣੇ ਵਿੱਚ ਰਹਿੰਦੀ ਸੀ। ਤਾਂ ਇੱਕ ਸਤਸੰਗੀ ਬੀਬੀ ਨੇ ਬੇਬੇ ਤੋਂ ਸਵਾਲ ਪੁੱਛਿਆ ਕਿ ਜੇਕਰ ਤੁਹਾਨੂੰ ਮੌਤ ਦੇ ਸਮੇਂ ਹਜ਼ੂਰ ਮਹਾਰਾਜ ਜੀ ਨੂੰ ਲੈਣ ਲਈ ਆ ਜਾਣ ਤਾਂ ਤੁਸੀਂ ਉਹਨਾਂ ਦੇ ਨਾਲ ਜਾਵੋਗੇ? ਤਾਂ ਬੇਬੇ ਨੇ ਕਿਹਾ ਕਿ ਨਾਮਦਾਨ ਲੈਂਦੇ ਸਮੇਂ ਮੈਂ ਸਤਿਗੁਰੂ ਦੇ ਸਤਿਗੁਰੂ ਨੂੰ ਇਹ ਹੁਕਮ ਦਿੱਤਾ ਸੀ ਕਿ ਭਜਨ ਸਿਮਰਨ ਕਰਨ ਤੋਂ ਕਰਨ ਤੇ ਭਜਨ ਸਿਮਰਨ ਕਰਨਾ ਹੈ ਤੇ ਇੰਨਾ ਸਮਾਂ ਭਜਨ ਸਿਮਰਨ ਨੂੰ ਦੇਣਾ ਹੈ। ਮੈਂ ਮੈਂ ਤੁਹਾਨੂੰ ਮੌਤ ਦੇ ਸਮੇਂ ਵੀ ਤੁਹਾਡੀ ਮੈਂ ਮੌਤ ਦੇ ਸਮੇਂ ਵੀ ਤੁਹਾਡੇ ਹੁਕਮ ਦੀ ਪਾਲਣਾ ਕਰਾਂਗੀ। ਮੈਂ ਮੈਂ ਤੇਰੀ ਜ਼ਿੰਮੇਵਾਰੀ ਲੈਂਦਾ ਹਾਂ ਤਾਂ ਸਤਿਗੁਰੂ ਨੇ ਮੇਰੀ ਜ਼ਿੰਮੇਵਾਰੀ ਲਈ ਹੈ। ਇਸ ਤਰ੍ਹਾਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਕਿ ਉਹ ਵੱਡੇ ਹਨ ਜਾਂ ਉਹ ਛੋਟੇ ਹਨ। ਸਿਰਫ ਗੱਲ ਤਾਂ ਇੱਕ ਹੀ ਹੈ ਕਿ ਮੇਰੇ ਸਤਿਗੁਰੂ ਨੇ ਮੈਨੂੰ ਹੁਕਮ ਦਿੱਤਾ ਹੈ ਤਾਂ ਮੈਂ ਉਸੇ ਤਰ੍ਹਾਂ ਹੀ ਕਰਾਂਗੀ। ਜੇਕਰ ਉਹਨਾਂ ਨੇ ਕਿਹਾ ਕਿ ਉਹ ਮੈਨੂੰ ਲੈਣ ਲਈ ਆਉਣਗੇ ਤਾਂ ਮੈਂ ਉਹਨਾਂ ਦੇ ਨਾਲ ਜਾਵਾਂਗੀ, ਕਿਉਂਕਿ ਮੈਂ ਹਮੇਸ਼ਾ ਹੁਕਮਾਂ ਦੀ ਪਾਲਣਾ ਕਰਦੀ ਹਾਂ। ਮੇਰੇ ਲਈ ਮੇਰੇ ਲਈ ਮਹਾਰਾਜ ਜੀ ਦਾ ਹੁਕਮ ਸਭ ਤੋਂ ਉੱਪਰ ਹੈ। ਮੇਰੇ ਲਈ ਹੋਰ ਕੋਈ ਵੀ ਕੰਮ ਇੰਨਾ ਮਹੱਤਵਪੂਰਨ ਨਹੀਂ ਹੈ ਜਿੰਨਾ ਕਿ ਮੇਰੇ ਲਈ ਮੇਰੇ ਸਤਿਗੁਰੂ ਦਾ ਹੁਕਮ ਹੈ। ਇਹ ਗੱਲ ਮਹਾਰਾਜ ਜੀ ਨੂੰ ਪਤਾ ਲੱਗ ਗਈ ਤੇ ਬੇ ਤੇ ਬੇਬੇ ਨੇ ਇਸ ਤਰ੍ਹਾਂ ਬੇਬੇ ਨੇ ਇਸ ਤਰ੍ਹਾਂ ਕਿਹਾ ਹੈ। ਤਾਂ ਇਹ ਸੁਣ ਕੇ ਮਹਾਰਾਜ ਜੀ ਵੀ ਹੱਸ ਪਏ ਤੇ ਤੇ ਜਦੋਂ ਉਸ ਬੇਬੇ ਦੀ ਮੌਤ ਦਾ ਸਮਾਂ ਆ ਗਿਆ ਤਾਂ ਤਾਂ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਉਸ ਦਾ ਸਮਾਂ ਆ ਗਿਆ ਹੈ ਇਸ ਦੁਨੀਆ ਤੋਂ ਜਾਣ ਦਾ। ਤਾਂ ਉਦੋਂ ਪਹਿਲਾਂ ਤੋਂ ਹੀ ਤਾਂ ਉਦੋਂ ਪਹਿਲਾਂ ਤੋਂ ਹੀ ਤਿਆਰੀ ਵਿੱਚ ਲੱਗ ਗਏ, ਕਿਉਂਕਿ ਹਮੇਸ਼ਾ ਦੇਖਿਆ ਜਾਂਦਾ ਹੈ ਕਿ ਉਹਨਾਂ ਦੀ ਮੌਤ ਉਹਨਾਂ ਦੀ ਆਪਣੀ ਮੌਤ ਪਹਿਲਾਂ ਹੀ ਉਹਨਾਂ ਨੂੰ ਆਪਣੀ ਮੌਤ ਦਾ ਪਹਿਲਾਂ ਹੀ ਪਤਾ ਲੱਗ ਜਾਂਦਾ ਹੈ, ਪਰ ਜਿਨ੍ਹਾਂ ਨੇ ਭਜਨ ਸਿਮਰਨ ਨਹੀਂ ਕੀਤਾ ਉਹਨਾਂ ਨੂੰ ਕੁਝ ਵੀ ਪਤਾ ਨਹੀਂ ਲੱਗਦਾ। ਉਹਨਾਂ ਨੂੰ ਆਪਣੇ ਬਾਰੇ ਕੁਝ ਵੀ ਪਤਾ ਨਹੀਂ ਲੱਗਦਾ ਕਿ ਉਹਨਾਂ ਦੀ ਜ਼ਿੰਦਗੀ ਵਿੱਚ ਕੀ ਹੋਣਾ ਹੈ। ਉਹਨਾਂ ਨੂੰ ਉਹਨਾਂ ਨੂੰ ਸ਼ਬਦ ਦੀ ਕਮਾਈ ਬਾਰੇ ਵੀ ਕੁਝ ਵੀ ਪਤਾ ਨਹੀਂ ਹੁੰਦਾ। ਪਰ ਜਿਹੜੇ ਭਜਨ ਸਿਮਰਨ ਕਰਦੇ ਹਨ ਉਹਨਾਂ ਨੂੰ ਪਹਿਲਾਂ ਹੀ ਮੌਤ ਦਾ ਪਤਾ ਲੱਗ ਜਾਂਦਾ ਹੈ। ਇਸ ਕਰਕੇ ਇਸ ਬੀਬੀ ਨੂੰ ਵੀ ਪਤਾ ਲੱਗ ਗਿਆ ਸੀ। ਇਸ ਕਰਕੇ ਉਹ ਪੂਰੀ ਤਰ੍ਹਾਂ ਨਾਲ ਤਿਆਰ ਹੋ ਗਈ ਤੇ ਭਜਨ ਸਿਮਰਨ ਤੇ ਬੈਠ ਗਈ ਤੇ ਸਤਿਗੁਰੂ ਦੇ ਹੁਕਮ ਦੀ ਪਾਲਣਾ ਕਰਨ ਲੱਗ ਗਈ। ਜਦੋਂ ਉਹ ਧਿਆਨ ਵਿੱਚ ਲੀਨ ਹੋ ਗਈ ਤਾਂ ਹਜ਼ੂਰ ਮਹਾਰਾਜ ਜੀ ਉਹਨਾਂ ਦੇ ਧਿਆਨ ਵਿੱਚ ਆਏ ਤੇ ਉਹਨਾਂ ਨੂੰ ਕਿਹਾ ਕਿ ਚਲੋ, ਤੁਹਾਡਾ ਸਮਾਂ ਆ ਗਿਆ ਹੈ ਤਾਂ ਮਾਤਾ ਜੀ ਕੋਈ ਵੀ ਸਵਾਲ ਤਾਂ ਮਾਤਾ ਜੀ ਨੇ ਕੋਈ ਵੀ ਸਵਾਲ ਨਹੀਂ ਕੀਤਾ ਤੇ ਜਿਹੜਾ ਕੁਝ ਮਹਾਰਾਜ ਜੀ ਨੇ ਦੱਸਿਆ ਸੀ, ਉਸਨੇ ਚੁੱਪਚਾਪ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਵੀ ਸਵਾਲ ਨਹੀਂ ਕੀਤਾ। ਮਹਾਰਾਜ ਜੀ ਮਹਾਰਾਜ ਜੀ ਨੇ ਦੋ ਵਾਰ ਕਿਹਾ ਕਿ ਦੋ ਵਾਰ ਕਿਹਾ ਦੋ ਵਾਰ ਕਿਹਾ ਕਿ ਚਲੋ, ਸਮਾਂ ਆ ਗਿਆ ਹੈ। ਮਾਤਾ ਜੀ ਨੇ ਮਹਾਰਾਜ ਜੀ ਨੂੰ ਯਾਦ ਕੀਤਾ ਤੇ ਮਹਾਰਾਜ ਜੀ, ਤੁਹਾਡਾ ਹੁਕਮ ਸੀ ਕਿ ਤੁਸੀਂ ਮੈਨੂੰ ਲੈਣ ਲਈ ਆਵੋਗੇ। ਜੇਕਰ ਤੁਸੀਂ ਮੇਰੇ ਨਾਲ ਆ ਕੇ ਕਹਿ ਦੇਵੋ ਕਿ ਤੁਸੀਂ ਹਜ਼ੂਰ ਮਹਾਰਾਜ ਜੀ ਨਾਲ ਚਲ ਚਲੇ ਜਾਵੋ, ਮੈਂ ਚਲੀ ਜਾਵਾਂਗੀ, ਪਰ ਤੁਹਾਡੇ ਹੁਕਮ ਦੀ ਉਲੰਘਣਾ ਮੈਂ ਨਹੀਂ ਕਰ ਸਕਦੀ। ਤਾਂ ਮਹਾਰਾਜ ਜੀ ਨੇ ਤਾਂ ਜੋ ਮਹਾਰਾਜ ਜੀ ਮਨ ਹੋਈ ਹਜ਼ੂਰ ਮਹਾਰਾਜ ਜੀ ਸਨ। ਤਾਂ ਉਹ ਦੂਜੇ ਰੂਪ ਵਿੱਚ ਮਾਤਾ ਜੀ ਸਾਹਮਣੇ ਪ੍ਰਗਟ ਹੋ ਸਾਹਮਣੇ ਆ ਗਏ। ਤਾਂ ਉਹਨਾਂ ਨੂੰ ਸਮਝ ਆ ਗਿਆ ਕਿ ਕਿ ਕੋਈ ਅਲੱਗ ਨਹੀਂ ਹੈ, ਸਾਰੇ ਇੱਕ ਹੀ ਸੰਤ ਹਨ। ਇਹ ਤਾਂ ਸਾਡੇ ਦੇਖਣ ਦੀ ਦ੍ਰਿਸ਼ਟੀ ਤੋਂ ਦ੍ਰਿਸ਼ਟੀ ਤੋਂ ਹੈ ਕਿ ਵੱਡੇ ਮਹਾਰਾਜ ਜੀ ਹਨ, ਹਜ਼ੂਰ ਮਹਾਰਾਜ ਜੀ ਹਨ। ਮਾਤਾ ਜੀ ਨੂੰ ਉਸ ਸਮੇਂ ਸਮਝ ਆ ਗਿਆ ਕਿ ਕਿ ਜੋਤ ਇੱਕ ਹੀ ਹੈ। ਮਾਤਾ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਤਾਂ ਮਹਾਰਾਜ ਜੀ ਨੇ ਇਹ ਦੇਖ ਕੇ ਦੇਖ ਕੇ ਬਹੁਤ ਖੁਸ਼ ਹੋ ਗਏ ਕਿ ਹੁਕਮ ਦੀ ਪਾਲਣਾ ਇਸ ਨੇ ਪੂਰੀ ਲਗਨ ਨਾਲ ਕੀਤੀ ਹੈ। ਤਾਂ ਇਸ ਦੁਆਰਾ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਕਿ ਸਾਨੂੰ ਕਿ ਸਾਨੂੰ ਸੱਚੇ ਦਿਲ ਨਾਲ ਗੁਰੂ ਦੇ ਹੁਕਮ ਦੀ ਪਾਲਣਾ ਕਰਨੀ ਚਾਹੀਦੀ ਹੈ। ਜਦੋਂ ਗੁਰੂ ਦੇ ਹੁ ਜਦੋਂ ਗੁਰੂ ਨੇ ਹੁਕਮ ਦਿੱਤਾ ਹੈ ਕਿ ਇੰਨਾ ਭਜਨ ਸਿਮਰਨ ਕਰਨਾ ਹੈ, ਤਾਂ ਸਾਨੂੰ ਓਨਾ ਹੀ ਭਜਨ ਸਿਮਰਨ ਕਰਨਾ ਚਾਹੀਦਾ ਹੈ ਤੇ ਕੋਈ ਸਵਾਲ ਨਹੀਂ ਕਰਨਾ ਚਾਹੀਦਾ। ਜਦੋਂ ਕੋਈ ਤੁਹਾਡਾ ਜਦੋਂ ਕੋਈ ਜਦੋਂ ਕੋਈ ਤੁਹਾਡਾ ਸਵਾਲ ਉੱਠਦਾ ਹੈ ਤਾਂ ਸਮਝ ਲਵੋ ਕਿ ਤੁਹਾਡੇ ਭਜਨ ਸਿਮਰਨ ਵਿੱਚ ਰੁਕਾਵਟਾਂ ਆਉਣਗੀ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ। ਜਿਹੜਾ ਸਤਿਗੁਰੂ ਦਾ ਹੁਕਮ ਹੈ, ਸਾਨੂੰ ਉਸਦੀ ਪਾਲਣਾ ਕਰਨੀ ਚਾਹੀਦੀ ਹੈ, ਭਜਨ ਸਿਮਰਨ ਕਰਨਾ ਚਾਹੀਦਾ ਹੈ। ਰਾਧਾ ਸੁਆਮੀ।